ਜ਼ਿਲ੍ਹਾ ਅੰਮ੍ਰਿਤਸਰ ਦਾ ਸਰਹੱਦੀ ਕਸਬਾ Attari, ਜੋ ਭਾਰਤ ਪਾਕ ਸਰਹੱਦ ਤੇ ਸਥਿਤ ਹੈ, ਇੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਉਹ ਜਿੱਤ ਦਾ ਖਾਤਾ ਖੁੱਲ੍ਹਿਆ ਹੈ। ਹੁਣ ਤੱਕ ਤਿੰਨ ਵੱਖ-ਵੱਖ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਹਲਕਾ Attari ਤੋਂ ਜਿੱਤ ਪ੍ਰਾਪਤ ਕਰ ਚੁੱਕਿਆ ਹੈ। ਤਾਂ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੰਬੇ ਸਮੇਂ ਤੋਂ ਨੁਮਾਇੰਦਗੀ ਕਰ ਰਹੇ ਹਲਕਾ Attari ਤੋਂ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਦੇ ਫਰਜ਼ੰਦ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਗੁਰਿੰਦਰਪਾਲ ਸਿੰਘ ਲਾਲੀ ਰਣੀਕੇ, ਔਰ ਨਾਲ ਉਹ ਉਮੀਦਵਾਰ ਜਿਨ੍ਹਾਂ ਨੇ ਅੱਜ ਜਿਹੜਾ ਨਤੀਜੇ ਐਲਾਨੇ ਗਏ ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿੱਤ ਹਾਸਲ ਕੀਤੀ, ਬੀਬੀ ਜਸਬੀਰ ਕੌਰ, ਜਿਨ੍ਹਾਂ ਨੇ ਬਲਾਕ ਵੇਰਕਾ ਤੋਂ, ਹਲਕਾ Attari ਦੇ ਬਲਾਕ ਵੇਰਕਾ ਤੋਂ ਚੁਰਾਸੀ ਵੋਟਾਂ ਦੇ ਨਾਲ ਜਿਹੜੀ ਹੈ ਇੱਕ ਸ਼ਾਨਦਾਰ ਜਿੱਤ ਹਾਸਲ ਕਰਕੇ ਅਕਾਲੀ ਦਲ ਦਾ ਖਾਤਾ ਖੋਲ੍ਹਿਆ। ਰਣੀਕੇ ਸਾਹਿਬ, ਹੁਣ ਤੱਕ ਕੀ ਕੀ ਨਤੀਜੇ ਤੁਹਾਡੇ ਕੋਲ ਹੈ? ਕੀ ਕੀ ਅਪਡੇਟ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਵੀ ਅੱਜ ਪ੍ਰਮਾਤਮਾ ਨੇ ਬੋਹਣੀ ਜਿਹੜੀ ਆ ਬੜੀ ਵਧੀਆ ਕਰਾਤੀ। ਸਭ ਤੋਂ ਪਹਿਲਾਂ ਸਾਡੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨਵਜੋਤ ਕੌਰ ਮੋਦੇ ਜ਼ੋਨ ਤੋਂ, ਪਹਿਲੀ ਖਬਰ ਤਾਂ ਸਾਨੂੰ ਉਹ ਮਿਲੀ, ਪ੍ਰਮਾਤਮਾ ਨੇ ਦਿੱਤੀ, ਵਾਹਿਗੁਰੂ ਨੇ, ਸ਼ੁਕਰਾਨਾ ਕਰਦਾ। ਉਸ ਤੋਂ ਬਾਅਦ ਮੇਨ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਖੁਸ਼ੀ ਆ, ਉਹ ਆ ਜਿਹੜੀ ਸਾਡੀ Attari ਦੀ ਜਿਹੜੀ ਸਾਡੀ ਸੀਟ ਸੀ ਬਲਾਕ ਸੰਮਤੀ ਦੀ, ਉਹ ਅਸੀਂ ਸਾਡੇ ਵਰਕਰਾਂ ਨੇ।
ਬੜੇ ਸੀਨੀਅਰ ਆਗੂ ਸੀਗੇ aam aadmi party ਦੇ ਜਿਹੜੇ ਹਾਰੇ ਹੈ।
ਹਾਂਜੀ ਹਾਂਜੀ, ਚਲੋ ਸੀਨੀਅਰ ਤੇ ਚਲੋ ਇਹ ਤੇ ਸੀਨੀਅਰ ਤਾਂ ਫਿਰ ਪ੍ਰਮਾਤਮਾ ਹੀ ਬਣਾਉਂਦਾ। ਇਸ ਕਰਕੇ ਜਿੱਥੇ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ, ਇਹ ਸਾਡੇ ਨਵਜੋਤ ਕੌਰ ਨੇ ਮੁੱਦਿਆਂ ਤੋਂ ਬੀਬੀ ਜੀ, ਤੇ Attari ਦਾ ਵੀ ਜਿਹੜਾ ਜਿਹੜੀ ਮੈਂ ਸਮਝਦਾ ਮੈਂ Attari ਦੀ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਥੰਮ ਉੱਥੋਂ ਪੁੱਟਿਆ। ਤੇ ਬੀਬੀ ਜੀ ਸਾਡੇ ਆ ਜੇਠੂਵਾਲ ਤੋਂ ਨੇ ਜਸਵੀਰ ਕੌਰ ਜੀ, ਇਹ ਵੀ ਜਿੱਤੇ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਅਪਡੇਟ ਇਹੋ ਆ ਰਹੀਆਂ ਨੇ ਜੀ, ਅ, ਖੈਰਾਬਾਦ ਵੀ ਅਸੀਂ ਅੱਗੇ ਜਾ ਰਹੇ ਹਾਂ, ਪਲੱਸ ਜਾ ਰਹੇ ਹਾਂ।
ਹੋਰ ਕੀ ਕੀ ਅਪਡੇਟ ਹੈ? ਹੋਰ ਕਿਹੜੇ ਕਿਹੜੇ?
ਮਾਨ ਵਾਲਾ ਵੀ ਜਿਹੜੀ ਸਾਡੀ ਸੀਟ ਆ ਉਹ ਵੀ ਪਲੱਸ ਜਾ ਰਹੀ ਹੈ। ਅ, ਰਾਇਤਾਲ ਲਗਭਗ ਕਲੀਅਰ ਹੀ ਹੈ ਤੇ ਮਾਵਾ ਵੀ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ, ਸਾਨੂੰ ਪੂਰੀ ਉਮੀਦ ਆ, ਕਿਉਂਕਿ ਵਰਕਰਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਸੀ। ਇੱਕ ਸਮਾਂ ਸਾਨੂੰ ਘੱਟ ਮਿਲਿਆ।
ਇਹੋ ਜਿਹੇ ਜਦੋਂ ਮੌਕੇ ਹਾਲਾਤਾਂ 'ਚ ਜਦੋਂ ਧੱਕੇਸ਼ਾਹੀ ਹੋਈ, ਨੋਮੀਨੇਸ਼ਨ ਰੱਦ ਕੀਤੇ ਗਏ, ਉਸ ਤੋਂ ਬਾਅਦ ਵੋਟਾਂ ਵਾਲੇ ਦਿਨ ਵੀ ਕਾਫੀ ਜਗ੍ਹਾ ਤੇ ਧੱਕੇਸ਼ਾਹੀ ਦੀ ਖਬਰ ਆਈ, ਉਸ ਤੋਂ ਬਾਅਦ ਵੀ ਸੱਤ ਸੀਟਾਂ ਤੁਸੀਂ ਕਹਿ ਰਹੇ ਹੋ ਲਗਭਗ ਜਿੱਤੀਆਂ।
ਬਿਲਕੁਲ ਜੀ, ਇਹ ਬੜੀ ਪ੍ਰਮਾਤਮਾ ਦੀ ਮਿਹਰ ਆ। ਇਹ ਧੱਕੇਸ਼ਾਹੀਆਂ ਦਾ ਸੰਗਤ ਨੇ ਜਿਹੜਾ ਜਵਾਬ ਦਿੱਤਾ। ਧੱਕੇਸ਼ਾਹੀ ਵੀ ਜਿਹੜੀ ਮੈਂ ਸਮਝਦਾ ਵੀ ਬੜੀ ਐਰਕੀ ਵੱਖਰੇ ਤਰੀਕੇ ਦੀ ਜਿਹੜੀ ਵੇਖਣ ਨੂੰ ਮਿਲੀ ਆ। ਜਿਸ ਤਰੀਕੇ ਨਾਲ ਮਤਲਬ ਦਬਾਅ ਸੀ, ਜਿਸ ਤਰੀਕੇ ਨਾਲ ਵਰਕਰਾਂ ਨੂੰ, ਵੋਟਰਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਸੀ, ਦਹਿਸ਼ਤ ਪਾਈ ਜਾ ਰਹੀ ਸੀ, ਉਹਦੇ ਬਾਵਜੂਦ ਵੀ ਬਹੁਤ ਵਧੀਆ ਰੁਝਾਨ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਕ ਦੇ ਵਿੱਚ ਸਤਾਈ ਦੇ ਵਿੱਚ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਗੇ, ਜਿਹੜੇ ਰੁਝਾਨ ਆ ਰਹੇ।
ਨਵਜੋਤ ਕੌਰ, ਕੀ ਕਹਿਣਾ ਚਾਹੋਗੇ?
ਬਸ,
ਖੁਸ਼ੀ ਤੁਹਾਡੇ ਚਿਹਰੇ ਤੇ ਸਾਫ਼ ਨਜ਼ਰ ਆ ਰਹੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਧੰਨਵਾਦ ਕਰਾਂਗੀ ਵੋਟਰਾਂ ਸਾਰਿਆਂ ਦਾ ਜਿਨ੍ਹਾਂ ਨੇ ਕਿ ਮੈਨੂੰ ਵੋਟ ਪਾ ਕੇ ਇਸ ਥਾਂ ਥਾਂ ਤੇ ਤੇ ਜਿਹੜਾ ਪਹੁੰਚਾਇਆ ਵਾ।
ਇਹ ਬੀਬੀ ਨਵਜੋਤ ਕੌਰ ਨੇ,
ਧੰਨਵਾਦ ਚਲੋ ਜੀ ਦਾ।
ਧੰਨਵਾਦ।
ਹਾਂਜੀ, ਧੰਨਵਾਦ, ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ।
ਜਸਬੀਰ ਕੌਰ, ਦਬਾਅ ਬੜਾ ਸੀਗਾ, ਪਿੰਡਾਂ 'ਚ ਦਹਿਸ਼ਤ ਦਾ ਮਾਹੌਲ ਫੈਲਾਇਆ ਗਿਆ ਸੀ, ਇਹੀ ਕਾਰਨ ਸੀ ਸਿਰਫ ਪੈਂਤੀ ਪਰਸੈਂਟ ਪੋਲਿੰਗ ਹੋਈ ਹੈ ਅੰਮ੍ਰਿਤਸਰ 'ਚ, ਪਰ ਉਸ ਦੇ ਬਾਵਜੂਦ ਮਿਲੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਤੁਹਾਨੂੰ ਮਾਣ ਹੈ ਇਸ ਗੱਲ ਦਾ?
ਮੈਂ ਕਹਿੰਨੀ ਬਹੁਤ ਮਾਣ, ਬਹੁਤ ਜ਼ਿਆਦਾ ਮਾ- ਮਾਣ ਹੈ ਜਿਹੜਾ Attari ਹਲਕੇ ਦੇ ਵਿੱਚ ਹੋਇਆ ਵਾ ਕਿ ਕਿ ਪਹਿਲਾਂ ਇੱਕ ਨੰਬਰ ਜ਼ੋਨ ਸੀਗਾ ਤੇ ਪਹਿਲੀ ਸੀਟ ਜਿਹੜੀ ਅਕਾਲੀ ਦਲ ਦੇ ਝੋਲੀ ਪਾਇਆ ਵਾ, ਤੇ ਬਹੁਤ ਬਹੁਤ ਧੰਨਵਾਦ।